ਬੜੀਆਂ ਰੌਣਕਾਂ ਹੁੰਦੀਆਂ ਸੀ। ਅੱਜ ਮੈਂ ਕੱਲਾ ਆ ਕੇ ਰਹਿ ਗਿਆ। ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਨਵੇਂ ਟ੍ਰੈਂਡ ਨਵੇਂ ਗਾਣੇ ਨੇ, ਸਭ ਖੂੰਜੇ ਲਾਤੇ ਜਾਰਾ ਓਏ, ਖੂੰਜੇ ਲਾਤੇ ਜਾਰਾ। ਪੂਰੀ ਇੰਡਸਟਰੀ ਹਿੱਲ ਗਈ ਸੀ, ਸਭ ਸਮੇਂ ਦੀਆਂ ਸਰਕਾਰਾਂ ਓਏ, ਸਮੇਂ ਦੀਆਂ ਸਰਕਾਰਾਂ। ਪੂਰੀ ਇੰਡਸਟਰੀ ਹਿੱਲ ਗਈ ਸੀ, ਸਭ ਸਮੇਂ ਦੀਆਂ ਸਰਕਾਰਾਂ ਓਏ, ਸਮੇਂ ਦੀਆਂ ਸਰਕਾਰਾਂ। ਅਖਾੜਾ ਵਿਆਹ ਵਿੱਚ ਲੱਗੂਗਾ, ਅਖਾੜਾ ਵਿਆਹ ਵਿੱਚ ਲੱਗੂਗਾ, ਨਾਮ ਲਓ ਵੀਰੇ ਦਾ ਲੈ ਗਿਆ। ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਸਿੱਧੂ ਹੁੰਦੀ ਆ, ਭਾਵੇਂ ਇਹ ਜਹਾਨ ਤੂੰ ਛੱਡ ਗਿਆ ਓਏ, ਇਹ ਜਹਾਨ ਤੂੰ ਛੱਡ ਗਿਆ। ਤੇਰੇ ਗਾਣੇ ਨਹੀਂ ਮਰਦੇ, ਇਤਿਹਾਸ ਜਟਾਣੇ ਦਾ ਦੱਸ ਗਿਆ ਜੋ, ਇਤਿਹਾਸ ਜਟਾਣੇ ਦਾ ਦੱਸ ਗਿਆ। ਅੱਜ ਕੱਲ ਚੱਲਦਾ ਉਹੀ ਆ, ਅੱਜ ਕੱਲ ਚੱਲਦਾ ਉਹੀ ਆ, ਸਿੱਧੂ ਬਾਈ ਜੋ ਤੂੰ ਕਹਿ ਗਿਆ। ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਜਿਹਦਾ ਨਾਮ ਚਮਕੀਲੇ ਦਾ, ਉਹਦਾ ਤੇਰਾ ਨਾਮ ਹੈ ਚੱਲਦਾ ਓਏ, ਤੇਰਾ ਨਾਮ ਹੈ ਚੱਲਦਾ। ਸਭ ਸੜਦੇ ਤਰੱਕੀ ਤੇ, ਸਾਨੂੰ ਪਤਾ ਨਹੀਂ ਸੀ ਗੱਲ ਦਾ ਓਏ, ਪਤਾ ਨਹੀਂ ਸੀ ਗੱਲ ਦਾ। ਸਭ ਸੜਦੇ ਤਰੱਕੀ ਤੇ, ਸਾਨੂੰ ਪਤਾ ਨਹੀਂ ਸੀ ਗੱਲ ਦਾ ਓਏ, ਪਤਾ ਨਹੀਂ ਸੀ ਗੱਲ ਦਾ। ਘਾਟਾ ਪੂਰਾ ਹੋਣਾ ਨੀ, ਘਾਟਾ ਪੂਰਾ ਹੋਣਾ ਨੀ, ਕੁਲਹਿਰੀ ਮਾਪਿਆਂ ਨੂੰ ਜੋ ਪੈ ਗਿਆ। ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ? ਸਿੱਧੂ ਭਰ ਜਵਾਨੀ ਚ ਸਾਨੂੰ ਅਲਵਿਦਾ ਕਿਉਂ ਕਹਿ ਗਿਆ?